ਕੋਰਟ ਨੇ ਜੇਲ੍ਹ ਚੋਂ ਚੋਣ ਲੜਨ ਵਾਲੇ ਲੀਡਰਾਂ ਨੂੰ ਵੱਡਾ ਝਟਕਾ ਦਿੱਤਾ ਹੈ ਤੇ ਸਖਤ ਕਰ ਦਿੱਤੀਆਂ ਨੇ, ਜਿਸ ਦੇ ਚੱਲਦਿਆਂ ਹੁਣ ਕਿਤੇ ਨਾ ਕਿਤੇ ਸਿਆਸੀ ਗਲਿਆਰਿਆਂ 'ਚ ਵੀ ਹਲਚਲ ਮਚਦੀ ਨਜ਼ਰ ਆ ਰਹੀ ਹੈ। ਸੁਪਰੀਮ ਕੋਰਟ ਨੇ ਸਖਤ ਟਿੱਪਣੀ ਕੀਤੀ ਹੈ ਕਿ ਜੋ ਜੇਲ੍ਹ ਚੋਂ ਚੋਣ ਲੜਦੇ ਨੇ, ਉਹਨਾਂ ਤੇ ਪਾਬੰਦੀ ਲੱਗਣੀ ਚਾਹੀਦੀ ਹੈ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੀਡਰ ਨੇ ਜਿਹੜੇ ਉਹ ਕਈ ਮਾਮਲਿਆਂ ਵਿੱਚ ਜੇਲ੍ਹਾਂ 'ਚ ਬੰਦ ਨੇ ਅਤੇ ਜੇਲ੍ਹ 'ਚੋਂ ਹੀ ਚੋਣ ਲੜਦੇ ਨੇ ਤੇ ਕਈ ਵਾਰ ਉਹ ਚੋਣ ਜਿੱਤ ਵੀ ਜਾਂਦੇ ਨੇ, ਜਿਸ ਦੇ ਚੱਲਦਿਆਂ ਕਈ ਤਰ੍ਹਾਂ ਦਾ ਮਾਮਲਾ ਦਿਖਾ ਕੇ ਉਹਨਾਂ ਨੂੰ ਵੱਡੀ ਰਾਹਤ ਮਿਲ ਜਾਂਦੀ ਹੈ ਕਿ ਜ਼ਮਾਨਤ ਤੇ ਬਾਹਰ ਤੱਕ ਆਉਂਦੇ ਨੇ ਉਹ ਲੀਡਰ। ਤਾਂ ਹੁਣ ਉਹਨਾਂ ਲੀਡਰਾਂ ਦੇ ਲਈ ਸਖਤ ਟਿੱਪਣੀਆਂ ਸੁਪਰੀਮ ਕੋਰਟ ਨੇ ਕਰ ਦਿੱਤੀਆਂ ਨੇ। ਤਾਂ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ ਸਿਆਸੀ ਲੀਡਰਾਂ ਨੂੰ, ਤਾਂ ਖਾਸ ਕਰਕੇ ਉਹਨਾਂ ਲੀਡਰਾਂ ਨੂੰ ਜਿਹੜੇ ਕਈ ਮਾਮਲਿਆਂ 'ਚ ਜੇਲ੍ਹ 'ਚ ਬੰਦ ਨੇ। ਤਾਂ ਸੁਪਰੀਮ ਕੋਰਟ ਨੇ ਕਿਹਾ ਹੈ ਕਿ ਅਜਿਹੇ ਜਿਹੜੇ ਲੀਡਰ ਨੇ, ਉਹਨਾਂ ਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਤਾਂ ਦੱਸ ਦਈਏ ਕਿ ਇਹ ਮਾਮਲਾ ਕਿਵੇਂ ਸਾਹਮਣੇ ਆਇਆ, ਤਾਂ ਦਿੱਲੀ ਤੋਂ ਚੋਣ ਲੜ ਰਹੇ ਤਾਹਿਰ ਹੁਸੈਨ ਨੇ ਅੰਤਰਿਮ ਜ਼ਮਾਨਤ ਦੀ ਮੰਗ ਕੀਤੀ ਸੀ, ਜਿਸ ਨੂੰ ਲੈ ਕੇ ਅੱਜ ਸੁਣਵਾਈ ਹੋਈ ਹੈ। ਤਾਂ ਸੁਣਵਾਈ ਦਰਮਿਆਨ ਅਹਿਮ ਟਿੱਪਣੀਆਂ ਜਿਹੜੀਆਂ ਉਹ ਸੁਪਰੀਮ ਕੋਰਟ ਨੇ ਕਰ ਦਿੱਤੀਆਂ ਨੇ। ਤਾਂ ਜੇਲ੍ਹ ਚੋਂ ਚੋਣ ਲੜਨ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਸੁਪਰੀਮ ਕੋਰਟ ਦਾ ਕਹਿਣਾ ਹੈ ਅਜਿਹੇ ਲੋਕਾਂ ਨੂੰ ਚੋਣ ਲੜਨ ਦੀ ਇਜਾਜ਼ਤ ਨਹੀਂ ਦਿੱਤੀ ਜਾਣੀ ਚਾਹੀਦੀ। ਜੇਲ੍ਹ 'ਚ ਬੰਦ ਲੋਕਾਂ ਨੂੰ ਚੋਣ ਲੜਨ ਤੋਂ ਰੋਕਿਆ ਜਾਵੇ। ਦਿੱਲੀ ਚੋਣਾਂ ਲਈ ਤਾਹਿਰ ਹੁਸੈਨ ਨੇ ਅੰਤਰਿਮ ਜ਼ਮਾਨਤ ਦੀ ਜਿਹੜੀ ਆ ਮੰਗ ਕੀਤੀ ਸੀ। ਤਾਂ ਦਿੱਲੀ ਦੰਗਿਆਂ ਦਾ ਦੋਸ਼ੀ ਹੈ ਤਾਹਿਰ ਹੁਸੈਨ। ਤਾਹਿਰ ਹੁਸੈਨ ਦਿੱਲੀ ਦੰਗਿਆਂ 'ਚ ਦੋਸ਼ੀ ਹੈ, ਜਿਸ ਦੇ ਚੱਲਦਿਆਂ 11 ਮਾਮਲੇ ਜਿਹੜੇ ਆ ਉਸ ਤੇ ਦਰਜ ਨੇ ਅਤੇ ਇਸੇ ਦੇ ਕਰਕੇ ਜਿਹੜਾ ਇਹ ਮਾਮਲਾ ਸੁਪਰੀਮ ਕੋਰਟ ਪਹੁੰਚਦਾ, ਕਿਉਂਕਿ ਹਾਈ ਕੋਰਟ ਨੇ ਪਹਿਲਾਂ ਦਿੱਤੀ ਸੀ। ਤਾਂ ਹਾਈ ਕੋਰਟ ਵੱਲੋਂ ਜਦੋਂ ਨਾ ਹੋ ਜਾਂਦੀ ਹੈ ਤਾਂ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਜਾਂਦਾ ਤਾਹਿਰ ਹੁਸੈਨ ਵੱਲੋਂ। ਤਾਂ ਹੁਣ ਸੁਪਰੀਮ ਕੋਰਟ ਨੇ ਵੀ ਵੱਡਾ ਝਟਕਾ ਤਾਹਿਰ ਹੁਸੈਨ ਨੂੰ ਤਾਂ ਦਿੱਤਾ ਹੀ ਹੈ, ਹੋਰ ਕਈ ਲੀਡਰਾਂ ਨੂੰ ਵੀ ਕਿਤੇ ਨਾ ਕਿਤੇ ਵੱਡਾ ਝਟਕਾ ਲੱਗਦਾ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਦੇ ਸਾਬਕਾ ਕੌਂਸਲਰ ਤਾਹਿਰ ਹੁਸੈਨ, ਜੋ ਕਿ 2022 ਦੇ ਦਿੱਲੀ ਦੰਗਿਆਂ ਦੇ ਦੋਸ਼ੀ ਹਨ, ਉਹਨਾਂ ਨੇ ਦਿੱਲੀ ਵਿਧਾਨ ਸਭਾ ਚੋਣਾਂ ਲੜਨ ਦੇ ਲਈ ਪ੍ਰਚਾਰ ਦੇ ਲਈ 20 ਜਨਵਰੀ ਤੋਂ 5 ਫਰਵਰੀ ਤੱਕ ਅੰਤਰਿਮ ਜ਼ਮਾਨਤ ਦੀ ਮੰਗ ਕੀਤੀ ਸੀ। ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਤਾਹਿਰ ਹੁਸੈਨ ਹੁਣ ਦੂਜੀ ਪਾਰਟੀ ਵੱਲੋਂ ਜਿਹੜੇ ਚੋਣ ਲੜ ਰਹੇ ਆ ਅਤੇ ਉਹਨਾਂ ਨੇ ਇਸੇ ਦੇ ਚੱਲਦਿਆਂ ਜ਼ਮਾਨਤ ਜਿਹੜੀ ਮੰਗੀ ਸੀ ਕਿ ਉਹਨਾਂ ਨੂੰ ਚੋਣ ਪ੍ਰਚਾਰ ਕਰਨ ਦੇ ਲਈ ਜ਼ਮਾਨਤ ਦਿੱਤੀ ਜਾਵੇ, ਪਰ ਉਧਰ ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਕਰ ਦਿੱਤੀਆਂ ਨੇ, ਜਿਸ ਦੇ ਚੱਲਦਿਆਂ ਲੱਗ ਰਿਹਾ ਕਿ ਤਾਹਿਰ ਹੁਸੈਨ ਦੀਆਂ ਮੁਸ਼ਕਲਾਂ ਜਿਹੜੀਆਂ ਵੱਧਦੀਆਂ ਨਜ਼ਰ ਆ ਰਹੀਆਂ ਨੇ। ਹੁਸੈਨ ਮੁਸਤਫਾਬਾਦ ਹਲਕੇ ਤੋਂ ਚੋਣ ਲੜ ਰਿਹਾ ਹੈ ਅਤੇ 16 ਮਾਰਚ 2020 ਤੋਂ ਹਿਰਾਸਤ ਵਿੱਚ ਹੈ, ਤਾਂ ਜੇਲ੍ਹ ਵਿੱਚ ਬੰਦ ਹੈ ਤਾਹਿਰ ਹੁਸੈਨ। ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ 2020 ਦੇ ਦੰਗਿਆਂ ਦੌਰਾਨ ਇੰਟੈਲੀਜੈਂਸ ਬਿਊਰੋ ਦੇ ਕਰਮਚਾਰੀ ਅੰਕਿਤ ਸ਼ਰਮਾ ਦੀ ਹੱਤਿਆ ਦੇ ਦੋਸ਼ ਦਾ ਸਾਹਮਣਾ ਕਰ ਰਹੇ ਦੇ ਦੋਸ਼ ਹੈ ਜਿਹੜੇ ਉਹ ਤਾਹਿਰ ਹੁਸੈਨ ਤੇ ਲੱਗੇ ਹੋਏ ਨੇ ਅਤੇ ਇਸੇ ਮਾਮਲੇ 'ਚ ਤਾਹਿਰ ਹੁਸੈਨ ਜੇਲ੍ਹ ਵਿੱਚ ਬੰਦ ਹੈ। ਉਸ ਵਿਰੁੱਧ ਦੰਗਿਆਂ ਨਾਲ ਸੰਬੰਧਿਤ ਵੱਡੇ ਸਾਜ਼ਿਸ਼ ਕੇਸ ਅਤੇ ਮਨੀ ਲਾਂਡਰਿੰਗ ਕੇਸ ਸਮੇਤ 11 ਕੇਸ ਦਰਜ ਨੇ, ਜਿਨ੍ਹਾਂ ਵਿੱਚੋਂ 8 ਵਿੱਚ ਉਸ ਨੂੰ ਜ਼ਮਾਨਤ ਮਿਲ ਚੁੱਕੀ ਹੈ। ਤਾਂ ਹੁਣ ਤਿੰਨ ਮਾਮਲਿਆਂ ਵਿੱਚ ਘਿਰੇ ਹੋਏ ਨੇ। ਤੇ ਉਧਰ ਜੇਕਰ ਦੇਖਿਆ ਜਾਵੇ ਕਿ ਹੁਣ ਜਿਹੜੇ ਚੋਣਾਂ ਲੜਨ ਦੇ ਲਈ ਲੀਡਰ ਇੱਛੁਕ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸੁਪਰੀਮ ਕੋਰਟ ਵੱਲੋਂ ਵੱਡਾ ਝਟਕਾ ਲੱਗ ਸਕਦਾ, ਕਿਉਂਕਿ ਜੇਕਰ ਜਿਹੜੀਆਂ ਇਹ ਟਿੱਪਣੀਆਂ ਕੀਤੀਆਂ ਨੇ, ਜੇਕਰ ਇਲੈਕਸ਼ਨ ਕਮਿਸ਼ਨ ਇਹਨਾਂ ਟਿੱਪਣੀਆਂ ਤੇ ਹੁਣ ਕਾਰਵਾਈ ਕਰੇਗਾ ਤੇ ਸੁਪਰੀਮ ਕੋਰਟ ਦੇ ਹੁਕਮਾਂ ਦੇ ਤਹਿਤ ਪਾਬੰਦੀ ਲੱਗ ਜਾਏਗੀ ਉਹਨਾਂ ਲੀਡਰਾਂ ਦੇ ਲਈ ਜਿਹੜੇ ਜੇਲ੍ਹ ਵਿੱਚ ਬੰਦ ਨੇ ਜਾਂ ਚੋਣ ਲੜਨਾ ਚਾਹੁੰਦੇ ਨੇ, ਉਹਨਾਂ ਨੂੰ ਚੋਣ ਲੜਨ ਤੇ ਜੇ ਪਾਬੰਦੀ ਲੱਗ ਗਈ ਤਾਂ ਵੱਡਾ ਝਟਕਾ ਜਿਹੜਾ ਲੀਡਰਾਂ ਨੂੰ ਲੱਗ ਸਕਦਾ ਹੈ। ਤਾਂ ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਕੀਤੀਆਂ ਨੇ ਅਤੇ ਜਿਹੜੇ ਜੇਲ੍ਹ ਵਿੱਚ ਬੰਦ ਨੇ ਲੀਡਰ, ਉਹਨਾਂ ਨੂੰ ਚੋਣ ਲੜਨ ਤੇ ਉਹਨਾਂ ਦੀ ਪਾਬੰਦੀ ਲਗਾਉਣ ਦੇ ਲਈ ਸਖਤ ਆਦੇਸ਼ ਆ ਜਿਹੜੇ ਸੁਪਰੀਮ ਕੋਰਟ ਨੇ ਦਿੱਤੇ ਨੇ।